ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ।
ਸਵੇਰ ਦਾ ਟਾਈਮ ਹੈ ਜੀ, ਹੁਣ ਪੀਂਦੇ ਹਾਂ ਚਾਹ। ਮਿਸਤਰੀ ਵੀ ਆ ਗਏ ਨੇ ਆਪਣੇ ਹਨਾ, ਉਹ ਵੀ ਜਿਹੜੀ ਹੈਗੀ ਚਾਹ ਪੀਂਦੇ ਆ। ਆਹ ਦੇਖੋ, ਆਹ ਰੋੜੀ ਹੋਰ ਮੰਗਵਾਈ ਹੈ, ਨਾਲੇ ਆਪਣੇ ਕਾਫੀ ਰੋੜੀ ਹੈਗੀ ਸੀਗੀ ਘਰੋਂ ਹੀ, ਜਿਹੜਾ ਬਹੁਤ ਜ਼ਿਆਦਾ ਇੱਟ ਰੋੜਾ ਸੀਗਾ, ਥੋੜ੍ਹੀ ਜਿਹੀ ਘੱਟ ਗਈ ਫਿਰ ਵੀ। ਉੱਥੇ ਮੂਹਰਲਾ ਪਾਸਾ ਦੇਖੋ, ਇੱਥੇ ਤੱਕ ਤਾਂ ਆਪਣੀ ਰੋੜੀ ਨਾਲ ਸਰ ਗਿਆ ਸੀਗਾ, ਜਿੱਥੇ ਅੱਧ ਤੱਕ ਪਾਇਆ ਹੋਇਆ ਸੀਮੈਂਟ। ਇਹ ਇੱਧਰ ਆ ਥੋੜ੍ਹਾ ਜਿਹਾ ਇੱਕ ਕਮਰੇ ਜਿੰਨਾ ਕੁ ਥਾਂ ਦੀ ਰੋੜੀ ਘੱਟ ਗਈ ਸੀਗੀ। ਇਹ ਫਿਰ ਆਪਾਂ ਨੇ ਆਹ ਲੈਤੀ ਹੈਗੀ, ਮੰਗਵਾ ਲਈ। ਤੇ ਇੱਧਰ ਦੋ ਢੇਰੀਆਂ ਲਾਈਆਂ ਪਈਆਂ ਨੇ ਬਜਰੀ ਉੱਤੇ, ਸੀਮੈਂਟ ਹੀ ਰਲਾਉਣ ਵਾਲਾ ਰਹਿੰਦਾ। ਤੇ ਬਜਰੀ ਤੇ ਬਰੇਤੀ ਜਿਹੜੀ ਹੈਗੀ ਰਲੀ ਹੋਈ ਹੈਗੀ ਹੈ। ਮਿਸਤਰੀ ਪੀਂਦੇ ਨੇ ਚਾਹ, ਉਹਨਾਂ ਨੂੰ ਵੀ ਚਾਹ ਦੇ ਕੇ ਆਂਦੀ ਹੈ। ਤੇ ਬਰੇਤੀ ਵੀ ਦੇਖੋ, ਉਹ ਰੇਤਾ ਹਨਾ ਹੋਰ ਮੰਗਵਾਉਣਾ ਪਊਗਾ। ਤੇ ਬਜਰੀ ਵੀ, ਬਜਰੀ ਤਾਂ ਇੰਨੀ ਕੁ ਰਹਿ ਗਈ, ਹੋ ਸਕਦਾ ਸਾਰੀ ਜਾਵੇ। ਤੇ ਚਲੋ ਰਹਿੰਦਾ ਤਾਂ ਥੋੜ੍ਹਾ ਹੀ ਥਾਂ ਹੈਗਾ, ਬਰੇਤੀ ਤਾਂ ਮੰਗਾਉਣੀ ਹੀ ਮੰਗਾਉਣੀ ਪੈਣੀ ਹੈ। ਫਿਰ ਆਪਾਂ ਸਾਰੀ ਸਫਾਈ ਕਰਾਂਗੇ ਉਸ ਤੋਂ ਬਾਅਦ, ਕੇਰਾਂ ਕੰਮ ਕਲੀਅਰ ਹੋ ਜਾਣ ਦੋ। ਹਜੇ ਜਿਹੜਾ ਥਾਂ ਥਾਂ 'ਤੇ ਬੋਰੀਆਂ ਵਗੈਰਾ ਹਨਾ ਪਈਆਂ ਨੇ, ਕਿਤੇ ਕੁਛ ਪਿਆ, ਕਿਤੇ ਇੱਟ ਰੋੜਾ। ਵੈਸੇ ਤਾਂ ਨਾਲ ਦੀ ਨਾਲ ਜਿਹੜੀ ਹੈਗੀ ਸਫਾਈ ਕਰੀ ਜਾਂਦੇ, ਚੱਕੀ ਜਾਂਦੇ ਹਨਾ, ਫਿਰ ਵੀ ਉੱਦਾਂ ਉਹੀ ਜਿਹੀ ਨਹੀਂ ਹੁੰਦੀ। ਫਿਰ ਇੱਕ ਵਾਰੀ ਜੋ ਸਾਰਾ ਕੰਮ ਹੋ ਗਿਆ ਕਲੀਅਰ, ਫਿਰ ਸਮਾਰ ਕੇ ਸਫਾਈ ਕਰ ਦਾਂਗੇ ਆਪਾਂ।
ਹੁਣ ਟਾਈਮ ਹੈਗਾ ਦੁਪਹਿਰ ਦਾ ਜੀ, ਮਿਸਤਰੀ ਘਰੇ ਗਏ ਹੋਏ ਆ, 1 ਤੋਂ 2 ਵਜੇ ਤੱਕ ਜਿਹੜਾ ਹੈਗਾ ਛੁੱਟੀ ਕਰਦੇ ਹੁੰਦੇ ਆ ਹਨਾ। ਤੇ ਹੁਣ ਕਿੰਨੇ ਟਾਈਮ ਦੇ ਫੋਨ ਕਰੀ ਜਾਂਦੇ ਸੀਗੇ ਜਿਹੜੇ ਆਪਣੇ ਸਮਾਨ ਲਾਹ ਕੇ ਜਾਂਦੇ ਹੁੰਦੇ ਆ ਬਰੇਤੀ, ਤੇ ਉਹਨਾਂ ਨੂੰ ਟਾਈਮ ਲੱਗ ਗਿਆ। ਸਾਡਾ ਟੱਬਰ ਫਿਰ ਬਹੁਤ ਜ਼ਿਆਦਾ ਕਾਹਲਾ ਹੈਗਾ। ਹੁਣ ਕੁਲਵਿੰਦਰ ਜੀ ਆਪ ਹੀ ਜਾ ਕੇ ਟਰਾਲੀ ਦੇ ਵਿੱਚ ਉੱਥੋਂ ਜਿਹੜੀ ਹੈਗੀ ਬਰੇਤੀ ਪਵਾ ਲਿਆਏ, ਕਹਿੰਦੇ ਕੰਮ ਨਾ ਖੜ੍ਹ ਜਾਵੇ, ਤੇ ਉਹਨਾਂ ਨੂੰ ਹਜੇ ਟਾਈਮ ਲੱਗ ਜਾਣਾ ਸੀਗਾ ਆਉਂਦਿਆਂ ਨੂੰ। ਆਪਾਂ ਨੇ ਟਰਾਲੀ ਦਾ ਕਰਾਤਾ ਜੀ ਮੇਕਅਪ। ਦੇਖੋ, ਕੁਲਵਿੰਦਰ ਸਿੰਘ ਸੰਧੂ ਸੁਲਤਾਨੀ ਕੇ, ਜਿੱਦਾਂ ਪਿੰਡ ਦੇ ਵਿੱਚ ਹਨਾ ਆਪਣਾ ਕੋਈ ਨਾਮ ਵੱਜਦਾ ਹੁੰਦਾ ਆ ਹਨਾ, ਜਿਵੇਂ ਕਹਿ ਦਿੰਦੇ ਆ ਅੱਲ ਪਈ ਹੋਈ ਆ ਸਾਡੇ, ਅਸੀਂ ਸੁਲਤਾਨੀ ਕੇ ਵੱਜਦੇ ਆ ਜੀ। ਟਰਾਲੀ ਤੇ ਨਵਾਂ ਜਿਹੜਾ ਹੈਗਾ ਰੰਗ ਕਰਵਾਇਆ ਟਰੈਕਟਰ ਨਾਲ ਦਾ, ਉਹਦੇ ਉੱਤੇ ਜਿਹੜਾ ਹੈਗਾ ਕਿਸੇ ਨਾ ਕਿਸੇ ਨਾਮਾਂ ਦੇ ਨਾਲ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਜਾਣੇ ਜਾਂਦੇ ਹਾਂ ਹਨਾ, ਸਾਡੇ ਬਜ਼ੁਰਗਾਂ ਦਾ ਨਾਮ ਸੁਲਤਾਨੀ ਸੀਗਾ, ਉਹਦੇ ਕਰਕੇ ਪਿੱਛੇ ਲਿਖਵਾ ਵੀ ਦਿੱਤਾ ਇਹਨਾਂ ਨੇ। ਹੁਣ ਆਪਣਾ ਦੁਪਹਿਰ ਦੀ ਰੋਟੀ ਦਾ ਨਿਬੜ ਗਿਆ ਸੀਗਾ ਜੀ ਸਾਰਿਆਂ ਦਾ। ਹੁਣ ਮੈਂ ਇੱਥੇ ਚਾਹ ਰੱਖਤੀ, ਦੁੱਧ ਜਿਹੜਾ ਹੈਗਾ ਚਾਹ ਦੇ ਵਿੱਚ ਪਾਤਾ, ਉਬਾਲੀ ਆ ਜੂਗੀ, ਫਿਰ ਆਪਾਂ ਇੱਥੇ ਤੁਸਕ ਦੇ ਵਿੱਚ ਦੁੱਧ ਵਾਲੇ 'ਚ ਪੁਣ ਲਾਂਗੇ। ਸਾਰਿਆਂ ਨੇ ਰੋਟੀ ਟੁੱਕ ਜਿਹੜਾ ਹੈਗਾ ਖਾ ਲਿਆ।
ਲਓ ਜੀ, ਚਾਹ ਬਣ ਗਈ। ਮਿਸਤਰੀ ਆ ਗਏ ਨੇ 2 ਵਜੇ, 2 ਵੱਜ ਗਏ ਦੁਪਹਿਰ ਦੇ। ਹੁਣ ਆਪਾਂ ਚਾਹ ਜੱਗ ਦੇ ਵਿੱਚ ਪੁਣ ਕੇ ਦੇ ਦਾਂਗੇ। ਫਿਰ ਜਿਹੜਾ ਹੈਗਾ ਥੋੜ੍ਹਾ ਜਿਹਾ ਰਹਿ ਗਿਆ ਆਪਣਾ ਕੰਮ, ਚਲੋ ਪਰਮਾਤਮਾ ਦੀ ਕਿਰਪਾ ਨਾਲ ਉਹ ਵੀ ਹੋ ਜਾਊਗਾ। ਜਿਹੜਾ ਫਰਸ਼ ਲੱਗ ਰਿਹਾ, ਬਸ ਉਹ ਥੋੜ੍ਹਾ ਜਿਹਾ ਰਹਿ ਗਿਆ। ਹੁਣ ਪਹਿਲਾਂ ਮੈਂ ਚਾਹ ਪੁਣਦਾ, ਫਿਰ ਜਿਹੜਾ ਹੈਗਾ ਹੋਰ ਵੀ ਕੰਮ ਬਹੁਤ ਪਏ ਆ ਕਰਨ ਵਾਲੇ। ਇੱਕ ਅੱਜ ਬੱਦਲ ਵੀ ਹੋਏ ਪਏ ਨੇ, ਵੱਟ ਬਹੁਤ ਜ਼ਿਆਦਾ ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਹੋ ਗਈ। ਆਹ ਕਿੰਨੀਆਂ ਫਿਰਦੀਆਂ ਨੇ ਦੋਗੜਾਂ ਜਿਹੀਆਂ, ਇਹਨਾਂ ਤੇ ਰੰਗ ਕਰਾਂਗੇ ਜੀ, ਇਹ ਕੰਮ ਆਉਣਗੇ ਆਪਣੇ ਤੀਆਂ ਵੇਲੇ। ਤੀਆਂ ਵੇਲੇ ਕੰਮ ਆਉਂਦੀਆਂ ਨੇ। ਹਰੇਕ ਵਾਰੀ ਅਸੀਂ ਰੰਗ ਕਰਦੇ ਹਾਂ, ਫੁੱਟ ਫੱਟ ਜਾਂਦੀਆਂ ਨੇ, ਕਿਉਂਕਿ ਜਦੋਂ ਫੋਟੋਆਂ ਵਗੈਰਾ ਕਰਾਉਂਦੇ ਨੇ ਹਨਾ, ਭੈਣਾਂ ਕਰਾਉਂਦੀਆਂ ਨੇ, ਤੇ ਬੱਚਿਆਂ ਤੋਂ ਚਲੋ ਫੁੱਟ ਫੱਟ ਜਾਂਦੀਆਂ ਨੇ ਨਾ। ਇਹ ਮੇਰੀਆਂ ਸੰਭਾਲ ਕੇ ਰੱਖੀਆਂ ਹੋਈਆਂ ਨੇ। ਹੁਣ ਆਪਣੇ ਮਿਸਤਰੀ ਜਿਹੜੇ ਹੈਗੇ ਬਾਗੇ ਨੇ, ਇੰਨੀਆਂ ਬੋਰੀਆਂ ਪਈਆਂ ਨੇ। ਪਹਿਲਾਂ ਜਿਹੜਾ ਹੈਗਾ ਬਾਲ ਪੱਟੀ ਕਰੀ ਆ ਅੰਦਰ ਹਨਾ, ਉਹਦੇ ਵਾਲੀਆਂ ਬੋਰੀਆਂ ਨੇ ਛੋਟੀਆਂ ਛੋਟੀਆਂ ਜਿਹੀਆਂ। ਸਮਾਨ ਦਾ ਜਿਹੜਾ ਹਜੇ ਕੋਈ ਵੀ ਥਾਂ ਟਿਕਾਣਾ ਨਹੀਂ ਬਣਿਆ। ਹੁਣ ਮੈਂ ਗੋਹਾ ਘੋਲਦੀ ਹਾਂ, ਫਿਰ ਮੈਂ ਧਾਰ ਵੀ ਚੋਣੀ ਹੈ। ਤੇ ਗੋਬਰ ਗੈਸ, ਕਿਉਂਕਿ ਸਾਰਾ ਦਿਨ ਉਹ 'ਤੇ ਰਹਿੰਦੀ ਹੈ ਲਤੜ। ਹੁਣ ਜਿਹੜੀ ਇੱਥੇ ਟੂਟੀ ਲਵਾ ਲਈ ਆਪਾਂ ਨੇ, ਇਹਦੀ ਮੌਜ ਹੈਗੀ, ਬਹੁਤ ਜ਼ਿਆਦਾ ਮੌਜ ਹੈਗੀ ਇਹਦੀ। ਪਾਣੀ ਅੱਗੇ ਬਾਲਟੀਆਂ ਨਾਲ ਪਾਉਂਦੇ ਤੇ ਜਾਂ ਪਾਈਪ ਨਾਲ ਪਾਉਂਦੇ ਤੇ ਬਹੁਤ ਔਖਾ ਸੀ। ਆਹ ਦੇਖੋ, ਹੁਣ ਐਨ ਵਧੀਆ ਹੋ ਜਾਂਦਾ ਜਿਹੜਾ ਉੱਪਰ ਪਾਣੀ ਪਾ ਕੇ ਬਹੁਤ ਵਧੀਆ। ਨੀਚੇ ਜਿਹੜੇ ਵਿੱਚ ਆਪਣੇ ਸਰੀਏ ਦੇ ਦੰਦੇ ਜਿਹੇ ਲਵਾਏ ਹੋਏ ਨੇ, ਬਹੁਤ ਵਧੀਆ ਘੋਲਦੇ ਨੇ। ਇੱਕ ਭੈਣ ਦਾ ਕਮੈਂਟ ਵੀ ਆਇਆ ਸੀਗਾ ਜੀ, ਕਹਿੰਦੇ ਗੋਬਰ ਗੈਸ ਦਿਖਾਇਓ ਤੁਹਾਡੇ ਕਿੱਥੇ ਲੱਗਿਆ ਹੋਇਆ ਹੈਗਾ, ਵੀ ਪਤਾ ਤਾਂ ਲੱਗਦਾ ਨਹੀਂ। ਆਪਣੇ ਜਿਹੜਾ ਹੈਗਾ ਅੰਡਰਗਰਾਉਂਡ ਲੱਗਿਆ ਹੋਇਆ ਜੀ ਗੋਬਰ ਗੈਸ, ਇੱਥੇ ਹੀ ਹੈ। ਉੱਪਰ ਜਿਹੜਾ ਹੈਗਾ ਅਸੀਂ ਫਰਸ਼ ਲਾਤਾ ਸੀਗਾ। ਜੇ ਕਦੇ ਵੀ ਚੱਕਣੀਆਂ ਨੇ, ਸੈਲਫਾਂ ਪਾਈਆਂ ਹੋਈਆਂ ਨੇ, ਆਪਾਂ ਚੱਕ ਵੀ ਸਕਦੇ ਹਾਂ। ਆਹ ਦੇਖੋ, ਆਹ ਉਰੇ ਆਪਣੇ ਗੋਬਰ ਗੈਸ ਲੱਗਿਆ ਹੋਇਆ, ਇੱਥੇ ਖੇਲਾਂ ਨੇ। ਆਪਣੇ ਜਿਹੜਾ ਲੱਗਿਆ ਹੋਇਆ ਪੱਕਾ ਲੱਗਿਆ ਹੋਇਆ, ਇੱਕ ਕੱਚਾ ਵੀ ਬਣਦਾ ਹੈ ਨਾ, ਆਪਣੇ ਪੱਕਾ ਹੈਗਾ। ਇੱਕ ਪਾਸੇ ਜਿਹੜਾ ਹੈਗਾ ਹੌਦੀ ਦਾ ਢੱਕਣ ਵੀ ਰੱਖਿਆ ਹੋਇਆ ਵੀ ਆਪਾਂ ਖੋਲ੍ਹ ਕੇ ਸਾਫ਼ ਵਗੈਰਾ ਕਰ ਸਕਦੇ ਹਾਂ। ਇਹ ਇੱਥੇ ਖੇਲ ਬਣਵਾਈ ਹੋਈ ਹੈ, ਨਾਲ ਹੀ ਇੱਧਰਲੇ ਪਾਸੇ ਨਿਕਲਦਾ। ਇੱਧਰ ਆਪਣੀ ਰੂੜੀ ਹੈਗੀ, ਰੂੜੀ ਤੇ ਹੀ ਨਿਕਲ ਜਾਂਦਾ। ਆਹ ਦੇਖੋ, ਜਦੋਂ ਘੋਲਦੇ ਆ ਐ ਪਤਲਾ ਕਰਕੇ ਇੱਥੋਂ ਦੀ ਜਿਹੜਾ ਹੈਗਾ ਅੰਦਰ ਜਾਂਦਾ ਆ। ਆਹ ਫੱਟੀ ਲਾਈ ਹੋਈ ਆ ਸਾਡੀ ਮੂਹਰੇ। ਕਈ ਵਾਰੀ ਹਨਾ ਜਿਹੜੇ ਬਾਹਰ ਬੂਰ ਰਹਿੰਦੇ ਨਹੀਂ ਪਤਾ ਹੁੰਦਾ ਵੀ ਗੋਬਰ ਗੈਸ ਬਾਰੇ ਹਨਾ, ਤਾਂ ਕਰਕੇ ਉਹ ਭੈਣ ਨੇ ਜਿਹੜਾ ਹੈਗਾ ਪੁੱਛਿਆ ਸੀਗਾ। ਦੇਖੋ, ਘੋਲ ਕੇ ਇੱਥੋਂ ਦੀ ਜਿਹੜਾ ਹੈਗਾ ਖੇਲਾਂ ਦੇ ਵਿੱਚ ਜਾਂਦਾ ਆ, ਪਾਈਪ ਵਗੈਰਾ ਆਪਣਾ ਪਿਆ ਹੋਇਆ।
ਹੁਣ ਮੈਂ ਚੋਣੀ ਹੈ ਜੀ ਧਾਰ। ਥੋੜ੍ਹੀ ਜਿਹੀ ਜਿਹੜੀ ਹੈਗੀ ਟਾਈਮ ਨਾਲ ਹੀ ਸੰਦੇਹਾ ਚੋ ਲੈਂਦੇ ਹਾਂ, ਜੇ ਥੋੜ੍ਹਾ ਜਿਹਾ ਲੇਟ ਹੋ ਜਾਈਏ ਫਿਰ ਮੱਸਰ ਹੋ ਜਾਂਦਾ, ਫਿਰ ਜਿਹੜਾ ਹੈਗਾ ਪਸ਼ੂ ਵੀ ਲੱਤਾਂ ਮਾਰਦੇ ਆ ਹਨਾ। ਤੇ ਹੁਣ ਆਪਾਂ ਥੋੜ੍ਹੀ ਜਿਹੀ ਧੂੰਈ ਲਾ ਕੇ ਹਨਾ, ਫਿਰ ਧੂੰਆਂ ਜਾਂ ਮੱਸਰ ਨੂੰ ਬਾਹਰ ਕੱਢ ਦਿੰਦਾ ਆ, ਫਿਰ ਮੱਛਰਦਾਨੀ ਜਿਹੜੀ ਹੈਗੀ ਸਿੱਟ ਦਿੰਦੇ ਹੁੰਦੇ ਆ, ਫਿਰ ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਨੇ, ਉੱਪਰ ਪੱਖਾ ਚੱਲਦਾ ਹੁੰਦਾ। ਇਸ ਵਾਰੀ ਉਹ ਲਾਈ ਹੈ ਆਪਾਂ ਨੇ ਮੱਛਰਦਾਨੀ। ਅੱਗੇ ਜਿਹੜਾ ਬਹੁਤ ਔਖਾ ਤੀ ਜੀ, ਸਾਰੀ ਸਾਰੀ ਰਾਤ ਜਿਹੜਾ ਹੈਗਾ ਧੂੰਆਂ ਕਰੀ ਜਾਂਦੇ, ਜੇ ਘੰਟੇ ਘੰਟੇ ਬਾਅਦ ਉੱਠ ਕੇ ਅੱਧੇ ਅੱਧੇ ਘੰਟੇ ਬਾਅਦ ਫੇਰ ਧੂੰਆਂ ਜੇ ਬੁੱਝ ਜਾਂਦਾ, ਫੇਰ ਪਾਥੀ ਲਾਉਂਦੇ ਉਹਦੇ ਵਿੱਚ ਹਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਤੀ। ਹੁਣ ਬਹੁਤ ਜ਼ਿਆਦਾ ਸੌਖਾ ਹੋ ਗਿਆ ਪਸ਼ੂਆਂ ਨੂੰ ਵੀ ਤੇ ਸਾਨੂੰ ਵੀ ਜੀ। ਹੁਣ ਮੈਂ ਇੱਥੇ ਕਰਦੀ ਹਾਂ ਜੀ ਟੋਕਾ, ਤੇ ਬਹੁਤ ਭੈਣਾਂ ਕਹਿਣਗੀਆਂ ਹਨਾ ਵੀ ਤੁਸੀਂ ਟੋਕਾ ਹੱਥਾਂ ਨਾਲ ਕਰਦੇ ਹੋ, ਇਹਦੇ ਉੱਤੇ ਮੋਟਰ ਲਗਵਾ ਲਓ। ਸਾਡੀ ਮਸ਼ੀਨ ਦੇ ਉੱਤੇ ਮੋਟਰ ਲੱਗੀ ਹੋਈ ਸੀਗੀ ਜੀ, ਜਦੋਂ ਆਪਣੇ ਘਰ ਪਿਆ ਹਨਾ ਨਵਾਂ, ਸਾਰੀ ਜਿਹੜੀ ਹੈਗੀ ਸੈਟਿੰਗ ਜੀ ਹਿੱਲੀ ਪਈ ਹੈ। ਹੁਣ ਆਪਾਂ ਦੁਬਾਰਾ ਮਸ਼ੀਨ ਕਿਤੇ ਫਿੱਟ ਕਰਾਵਾਂਗੇ, ਫਿਰ ਜਿਹੜੀ ਮੋਟਰ ਲਗਵਾਵਾਂਗੇ। ਅਸੀਂ ਲਹਾਤੀ ਸੀਗੀ ਮੋਟਰ, ਤੇ ਪਲੱਗ ਵਗੈਰਾ ਦਾ ਇੱਧਰ ਹਜੇ ਕੋਈ ਸਿਸਟਮ ਹੋਇਆ ਨਹੀਂ ਹੈਗਾ। ਅਸੀਂ ਹੱਥਾਂ ਨਾਲ ਹੀ ਟੋਕਾ ਕਰ ਲੈਂਦੇ ਹੁੰਦੇ ਹਾਂ ਬਦਲ ਬਦਲ ਕੇ। ਹਰਸ ਵੀ ਬਿੰਦ ਝੱਟ ਕਰਦਾ ਹੈਗਾ, ਕਿਉਂਕਿ ਆਪਦੀ ਸਿਹਤ ਖਾਤਰ ਹਨਾ ਵਧੀਆ ਆਪਾਂ ਜਿਹੜਾ ਹੈਗਾ ਗੇੜ ਕੇ ਟੋਕਾ ਕਰਦੇ ਹਾਂ। ਅੱਗੇ ਪਹਿਲਾਂ ਜਿਹੜਾ ਦੇਖਦੇ ਸੀਗੇ ਆਪਣੇ ਹਨਾ, ਇੱਦਾਂ ਹੀ ਕਰਦੇ ਹੁੰਦੇ ਸੀਗੇ ਬਜ਼ੁਰਗ ਸਾਡੇ ਪਿੰਡ ਤਾਂ ਬਹੁਤ ਜ਼ਿਆਦਾ, ਕਿਉਂਕਿ ਹੁਣ ਤਾਂ ਬੜੀਆਂ ਮਸ਼ੀਨਾਂ ਲੱਗ ਗਈਆਂ ਜੀ। ਬਹੁਤ ਜ਼ਿਆਦਾ ਮੇਰੇ ਪਾਪਾ ਨਾਲ ਮੈਂ ਬਹੁਤ ਜ਼ਿਆਦਾ ਟੋਕਾ ਕਰਾਇਆ ਹੈਗਾ ਤੇ ਨਾਲ ਖਿਚਾਉਂਦੀ ਵੀ ਰਹੀ ਹਨਾ। ਤੇ ਹੁਣ ਮੈਂ ਕੱਟੀ ਨੂੰ ਵੀ ਤਾਜ਼ਾ ਤਾਜ਼ਾ ਹਰਾ ਰਲਾ ਦਿੰਨੀ ਆ। ਇਹ ਬਹੁਤ ਜ਼ਿਆਦਾ ਨਖਰੂ ਹੈ, ਤਾਜ਼ਾ ਤਾਜ਼ਾ ਖਾਂਦੀ ਹੈ, ਨੱਕ ਜਿਹਾ ਮਾਰ ਕੇ ਹਰ ਇੱਕ ਚੀਜ਼ ਖਾਂਦੀ ਹੈ। ਤੇ ਨਾਲੇ ਚਲੋ ਆਪਦੇ ਘਰ ਦੇ ਕੰਮ ਦਾ ਕੋਈ ਮਿਹਣਾ ਨਹੀਂ ਹੈਗਾ ਜੀ। ਨਾਲੇ ਜਿਹੜਾ ਹੈਗਾ ਮੈਂ ਟੋਕਾ ਕਿਉਂ ਕਰਦੀ ਹਾਂ, ਪ੍ਰੈਕਟਿਸ ਹੋ ਜਾਂਦੀ ਹੈ ਬਹਾਨੇ ਨਾਲ ਹਨਾ। ਤੇ weight ਜਿਹੜਾ ਹੈਗਾ ਥੋੜ੍ਹਾ ਜਿਹਾ ਵੱਧ ਰਿਹਾ ਤੀ ਮੇਰਾ, ਮੈਂ ਕਿਉਂਕਿ weight ਜੋਖਦੀ ਰਹਿਣੀ ਆ ਥੋੜ੍ਹੇ ਟਾਈਮ ਬਾਅਦ। ਹੁਣ ਮੈਂ ਜਿਹੜਾ ਹੈਗਾ ਘਰ ਦਾ ਕੰਮ ਦੁਬਾਰਾ ਜ਼ਿਆਦਾ ਕਰਦੀ ਹਾਂ, ਫਿਰ ਬਹਿ ਕੇ ਜਿੱਦਾਂ ਪੋਚੇ ਲਾਉਣੇ, ਝਾੜੂ ਲਾਉਣਾ ਹਨਾ, ਬਹਿ ਕੇ ਕਰਦੀ ਹਾਂ ਛੋਟੇ ਜਿਹੇ ਰੜਕੇ ਨਾਲ, ਤੇ ਉਹਦੇ ਨਾਲ ਵੀ ਪੇਟ ਘੱਟ ਜਾਂਦਾ। ਮਸ਼ੀਨ ਤੇ ਸਾਰਾ ਮੇਰਾ ਕੰਮ ਮਸ਼ੀਨ ਤੇ ਬੈਠਣ ਨਾਲ ਪੇਟ ਥੋੜ੍ਹਾ ਜਿਹਾ ਵੱਧ ਜਾਂਦਾ ਜੀ। ਚਲੋ ਨਾਲੇ ਘਰ ਦਾ ਕੰਮ ਹੋ ਜਾਂਦਾ ਜੀ, ਨਾਲੇ ਆਪਣੀ ਐਕਸਰਸਾਈਜ਼ ਹੋ ਜਾਂਦੀ ਹੈ। ਜਿੱਦਾਂ ਬਾਹਾਂ ਵਗੈਰਾ ਦੀ ਐਕਸਰਸਾਈਜ਼ ਹੁੰਦੀ ਹੈ ਨਾ, ਸਰਵਾਈਕਲ ਵਾਲਿਆਂ ਨੂੰ ਇਹ ਬਹੁਤ ਵਧੀਆ ਰਹਿੰਦਾ ਆ। ਚਲੋ ਨਾਲੇ ਬਹਾਨੇ ਨਾਲ ਆਪਣੇ ਘਰ ਦਾ ਹੀ ਕੰਮ ਹੋ ਜਾਂਦਾ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।